ਹਾਂਜੀ, ਗੁੱਡ ਮਾਰਨਿੰਗ ਲੁਧਿਆਣਾ ਨਿਵਾਸੀਓ। ਇੱਕ ਬਹੁਤ ਹੀ ਅਜੀਬ ਤਰ੍ਹਾਂ ਦੀ ਖਬਰ ਆਈ ਆ। ਇਹ ਤੁਸੀਂ ਇੱਕ ਮੋਟਰਸਾਈਕਲ ਦੇਖੋ, ਇਹਦਾ ਚੱਕਾ ਹੈ ਨਹੀਂ ਤੇ ਮੋਟਰਸਾਈਕਲ ਖੜਾ ਹੋਇਆ ਏ। ਇਹ ਗੱਲ ਹੈ ਕਿ ਵਾਰਡ ਨੰਬਰ ਇੱਕ ਦੇ ਵਿੱਚ ਭਾਰਤੀ ਕਲੋਨੀ ਦੇ ਅਮਨ ਨਗਰ ਦਾ ਮੋੜ ਪੈਂਦਾ ਹੈ। ਉੱਥੇ ਸਾਡੇ ਇੱਕ ਲੜਕੇ ਨੇ ਛੋਟੀ ਜਿਹੀ ਹੀ ਦੁਕਾਨ ਬਣਾਈ ਹੋਈ ਆ ਆਪਣੇ, ਜੋ ਕਿ ਸਾਈਕਲ ਨੂੰ ਮੋਟ- ਮੋਟਰਸਾਈਕਲਾਂ ਨੂੰ ਪੈਂਚਰ ਵਗੈਰਾ ਲਗਾਉਂਦਾ ਹੈ। ਸੁਣਨ ਵਿੱਚ ਆਇਆ ਹੈ, ਕਹਿੰਦੇ ਸੋਲਾਂ ਤਰੀਕ ਦੁਪਹਿਰ ਨੂੰ ਉਹ ਆਪ ਕਿਸੇ ਪਾਸੇ ਗਿਆ ਹੋਇਆ ਸੀਗਾ ਸਮਾਨ ਲੈਣ ਦੁਕਾਨ ਦਾ ਕੋਈ, ਤੇ ਆਪਣੇ ਬੇਟੇ ਨੂੰ ਜਿਹੜਾ ਕਿ ਦਸ ਗਿਆਰਾਂ ਸਾਲਾਂ ਦਾ ਸੀ, ਉੱਥੇ ਉਹਨੂੰ ਬਿਠਾਇਆ ਹੋਇਆ ਸੀ। ਲੇਕਿਨ ਹੋਇਆ ਕਿ ਦੋ ਲੜਕੇ ਆਂਦੇ ਆ ਇਸੀ ਮੋਟਰਸਾਈਕਲ ਦੇ ਉੱਪਰ, ਜਿਸ ਦਾ ਨੰਬਰ ਹੈ P B zero three A L ਸੈਂਤੀ ਚੁਹੱਤਰ, ਸੈਂਤੀ ਸੈਂਤੀ ਬਿਆਲੀ, sorry, P B zero A L P B zero three A L ਸੈਂਤੀ ਬਿਆਲੀ ਇਹ ਨੰਬਰ ਹੈ ਅਸਲ ਦੇ ਵਿੱਚ ਇਹਦਾ। ਤੇ ਇਹਦੇ ਅੱਗੇ ਇੱਕ ਪਹਿਚਾਣ ਆ ਕਿ ਇਹਦੀ ਲਾਈਟ ਦੇ ਉੱਪਰ ਲਾਈਟ ਦੇ ਉੱਪਰ ਅਹ, ਭਿੰਡਰਾਂ ਵਾਲੇ ਦੀ ਸੰਤਾਂ ਦੀ ਫੋਟੋ ਬਣੀ ਹੋਈ ਆ। ਤੇ ਤੁਸੀਂ ਦੇਖੋ, ਅੱਗੇ ਨੰਬਰ ਕੁਝ ਹੋਰ ਲਿਖਿਆ ਹੋਇਆ, P B zero A P B zero three A L ਸੈਂਤੀ ਬਿਆਲੀ। ਸੋ ਮੁੰਡੇ ਆਏ ਤੇ ਇੱਥੇ ਆ ਕੇ ਇਸ ਦਾ ਚਾਬੀਆਂ ਮੰਗੀਆਂ ਨੇ। ਚਾਬੀਆਂ ਮੰਗ ਕੇ ਉਹਨਾਂ ਨੇ ਕੀ ਕੀਤਾ ਹੈ, ਇਸ ਦਾ ਇਸ ਦਾ ਕੀ ਨਾਮ ਆ, ਚੱਕਾ ਖੋਲ੍ਹਿਆ ਏ ਤੇ ਚੱਕਾ ਖੋਲ੍ਹ ਕੇ ਕਹਿੰਦੇ ਨੇ ਕਿ ਅਸੀਂ ਇਹਦਾ ਟਾਇਰ ਪਵਾ ਕੇ ਆਣਾ ਏ, ਟਾਇਰ ਪਵਾ ਕੇ ਆਣਾ ਏ। ਟਾਇਰ ਪਵਾਉਣ ਦੇ ਬਹਾਨੇ ਉਹ ਮਿਤੀ ਸੋਲਾਂ ਤਿੰਨ ਸੋਲਾਂ ਪੰਜ ਦੋ ਹਜ਼ਾਰ ਚੌਵੀ ਨੂੰ ਚਲੇ ਗਏ ਨੇ ਇੱਥੋਂ, ਤੇ ਅੱਜ ਮੁੜ ਕੇ ਅਠਾਰਾਂ ਤਰੀਕ ਹੋ ਗਈ ਆ, ਸਮਾਂ ਸਵੇਰੇ ਨੌਂ ਵਜੇ ਦਾ ਹੈ ਤਕਰੀਬਨ, ਤੇ ਹਜੇ ਤੱਕ ਇਹ ਮੋਟਰਸਾਈਕਲ ਇੱਥੇ ਖੜਾ ਹੈ। ਨਾ ਇਹਨੂੰ ਕੋਈ ਲੈਣ ਆਇਆ ਹੈ ਤੇ ਨਾ ਇਹਦੀ ਕੋਈ ਪੁੱਛ ਪੜਤਾਲ ਕਰਨ ਆਇਆ ਹੈ। ਅਗਰ ਇਹ ਕਿਸੇ ਸਾਡੇ ਲੁਧਿਆਣਾ ਨਿਵਾਸੀ ਜਾਂ ਪੰਜਾਬ ਦੇ ਕਿਸੇ ਨਿਵਾਸੀ ਦਾ ਮੋਟਰਸਾਈਕਲ ਹੈਗਾ ਤੇ ਆਪਣੀ ਪਹਿਚਾਣ ਦੱਸ ਕੇ, ਜਾਂ ਉਹਨੇ ਮੌਕੇ ਤੇ ਕੋਈ ਕੰਪਲੇਂਟ ਨੋਟ ਕਰਾਈ ਹੋਵੇ ਪੁਲਿਸ ਥਾਣੇ ਦੇ ਵਿੱਚ ਜਾਂ ਕਿਸੇ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਨੋਟ ਕਰਾਈ ਹੋਵੇ, ਤਾਂ ਉਹ ਆਪਣੀ ਪਹਿਚਾਣ ਦੱਸ ਕੇ ਵਾਰਡ ਨੰਬਰ ਇੱਕ ਦੇ ਵਿੱਚ ਆ ਗੇਛਾ ਸਾਈਕਲ ਸਟੋਰ, ਜੋ ਕਿ ਛੋਟੀ ਜਿਹੀ ਦੁਕਾਨ ਆ ਮੁੰਡੇ ਦੀ, ਆਹ ਲੜਕਾ ਜਿਨ੍ਹਾਂ ਤੋਂ ਇਹ ਲੈ ਗਏ ਨੇ। ਸੋ ਬੜੀ ਅਜੀਬ ਤਰ੍ਹਾਂ ਦੀ ਖਬਰ ਹੈ ਇਹ। ਅੱਜ ਕੱਲ੍ਹ ਆਪਣੇ ਵਾਹੀਕਲਾਂ ਨੂੰ ਸਹੀ ਤਰੀਕੇ ਨਾਲ ਸੰਭਾਲ ਕੇ ਰੱਖੋ, ਕਿਉਂਕਿ ਬਹੁਤ ਹੀ ਗਜ਼ਬ ਮਾਮਲਾ ਇਹ, ਅਜੀਬੋ ਗਰੀਬ ਮਾਮਲਾ ਹੈ। ਦੇਖੋ, ਇੱਕ ਸਿਰਫ ਮੋਟਰਸਾਈਕਲ ਚੋਰੀ ਕੀਤਾ ਹੈ ਇੱਕ ਚੱਕਾ ਲੈਣ ਵਾਸਤੇ, ਉਹਨਾਂ ਨੇ ਪੂਰਾ ਚੱਕਾ ਉਤਾਰ ਕੇ ਲੈ ਗਏ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ, ਜੋ ਕਿਸੇ ਨੂੰ ਇਹ ਇਸ ਦੀ ਚੀਜ਼ ਸਹੀ ਤਰ੍ਹਾਂ ਤਰੀਕੇ ਨਾਲ ਮਿਲ ਸਕੇ। ਧੰਨਵਾਦ।